ਗੱਡੀ 'ਚ ਬਿਠਾ ਕੇ ਗੱਡੀ ਰੋਕ ਕੇ ਬਲਵਿੰਦਰ ਸਿੰਘ ਇਹ ਗੱਲ ਕਹਿੰਦਾ ਹੈ ਕਿ ਮਾਰ ਕੇ ਗੋਲੀ ਟਪਾ ਦਿਆਂ। ਕੀ ਜੀ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ? ਜੇ ਮੈਨੂੰ ਉਹੀ ਕੰਮ ਜਿਹੜਾ ਦੁਬਾਰੇ ਫਿਰ ਸ਼ੁਰੂ ਕਰਤਾ ਕਿ ਕਿੱਥੇ ਸਾਡੀਆਂ ਸਿੱਖ ਸੰਸਥਾਵਾਂ, ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਅਕਾਲ ਤਖਤ ਦੇ ਜਥੇਦਾਰ ਸਾਰੇ ਚੁੱਪ ਨੇ ਇਹ ਮੁੱਦਿਆਂ ਤੇ ਯਾਰ। ਤੇ ਉਹਨਾਂ ਦੀ ਸਾਰਿਆਂ ਦੀ ਦਾਰੂ ਪੀਤੀ ਹੋਈ ਚੌਂਕੀ ਵਿੱਚ ਵੀ ਬੱਸ ਨੂੰ ਤੇ ਇੱਕ ਬੀਬੀ ਦੇ ਥੱਪੜ ਕਿਵੇਂ ਮਾਰ ਰਿਹਾ, ਉਹ ਵੀਡੀਓ ਵਾਇਰਲ ਹੋਈ ਹੈ ਪੁਲਿਸ ਵਾਲਾ। ਤਾਂ ਜਿੱਦੇ ਸਾਨੂੰ ਚੱਕ ਕੇ ਲਗਏ ਆ, ਸ਼ਰੇਆਮ ਉਹ ਹੌਲਦਾਰ ਬਲਵਿੰਦਰ ਸਿੰਘ ਕਹਿ ਰਿਹਾ ਕਿ ਤੁਹਾਨੂੰ ਨਹੀਂ ਪਤਾ ਕਿੰਨੇ ਅੱਤਵਾਦ ਵੇਲੇ ਅਸੀਂ ਖਪਾਤੇ, ਕਿੰਨਿਆਂ ਨੂੰ ਅਸੀਂ ਹੁਣ ਮੁਕਾਬਲੇ 'ਚ ਮਾਰ ਦਿੰਦੇ ਹਾਂ, ਤੁਸੀਂ ਸਾਡਾ ਹੀ ਕਰਾ ਦੋਗੇ, ਕੀ ਕਰ ਲਿਆ ਅੱਗੇ ਤੁਸੀਂ ਪੁਲਿਸ ਦਾ, ਤੁਹਾਨੂੰ ਨਹੀਂ ਪਤਾ ਪੁਲਿਸ ਦੇ ਹੱਥ ਕਿੰਨੇ ਲੰਮੇ ਹੁੰਦੇ ਆ। ਇਹੋ ਜਿਹੀਆਂ ਧਮਕੀਆਂ ਜੇ ਮੇਰੇ ਵਰਗੇ ਬੰਦੇ ਨੂੰ ਬਿਠਾ ਕੇ ਉੱਥੇ ਦਿੰਦੇ ਆ, ਪਰਚਾ ਦੇ ਦਿਓ, ਗੋਲੀ ਮਾਰ ਦਿਓ, ਗੋਲੀਆਂ ਮਾਰਨੀਆਂ ਤਾਂ ਆਮ ਹੋ ਗਈਆਂ ਗੱਲਾਂ। ਕਿੱਥੇ ਨੇ ਸਾਡੀਆਂ ਅਦਾਲਤ ਹੀ ਨਹੀਂ ਰਿਹਾ। ਮੈਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਇਕੱਠ ਵੀ ਸੱਦਾ ਰਹੇ ਹਾਂ, ਉਦੋਂ ਪਹਿਲਾਂ ਅਸੀਂ ਅਪੀਲ ਕਰਦੇ ਹਾਂ ਵੀ
ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਰਾਮਪੁਰਾ ਫੂਲ ਦੇ ਸਿਵਲ ਹਸਪਤਾਲ ਵਿੱਚ। ਤੁਹਾਨੂੰ ਪਤਾ ਹੀ ਹੋਣਾ, ਪਿਛਲੇ ਦਿਨਾਂ ਦੇ ਵਿੱਚ ਬੀਤੇ ਗਏ ਸਮੇਂ ਦੌਰਾਨ ਲੱਖਾ ਸਿਧਾਣਾ ਦੇ ਨਾਲ ਸੰਬੰਧਿਤ ਬਹੁਤ ਹੀ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਕਾਫੀ ਜ਼ਿਆਦਾ ਜੋ ਜਾਣਕਾਰੀ ਹੈ ਹਜੇ ਤੱਕ ਲੋਕਾਂ ਕੋਲ ਸੰਪੂਰਨ ਤੌਰ ਤੇ ਨਹੀਂ ਪਹੁੰਚ ਸਕੀ ਹੈ। ਉਸੇ ਜਾਣਕਾਰੀ ਨੂੰ ਅੱਜ ਇਕੱਤਰਿਤ ਕਰਨ ਲਈ ਅਤੇ ਉਸ ਮਾਲਾ ਨੂੰ ਪਰੋਣ ਦੇ ਲਈ ਅੱਜ ਅਸੀਂ ਸ਼ਹਿਰ ਰਾਮਪੁਰਾ ਫੂਲ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਲੱਖਾ ਸਿਧਾਣਾ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਬਿਆਨ ਵੀ ਲਿਆ ਗਿਆ ਹੈ। ਅਗਰ ਆਪਾਂ ਮੁੱਖ ਤੌਰ ਤੇ ਗੱਲ ਕਰੀਏ, ਤੁਹਾਡੇ ਵੱਲੋਂ ਥੋੜੇ ਸ਼ਬਦਾਂ ਵਿੱਚ ਦੱਸਿਆ ਜਾਵੇ ਕਿ ਕੀ ਕੁਝ ਬਿਆਨ ਦਿੱਤਾ ਗਿਆ ਹੈ।
ਮੈਂ ਸਾਰਾ ਉਹ ਵੀ ਸਾਨੂੰ ਗੱਡੀ ਹੰਡਿਆਏ ਮਿਲਦੀ ਆ, ਕ੍ਰਾਸ ਕਰਦੀ ਆ, ਸਾਨੂੰ ਗਾਲਾਂ ਕੱਢ ਕੇ ਜਾਂਦੇ ਆ, ਅਸੀਂ ਮਗਰ ਜਾਂਦੇ ਆ, ਚੌਂਕੀ 'ਚ ਜਾਂਦੇ ਆ, ਚੌਂਕੀ 'ਚ ਬਦਤਮੀਜ਼ੀ ਹੁੰਦੀ ਹੈ। ਅਸੀਂ ਐਸਐਸਪੀ ਨੂੰ, ਕੰਟਰੋਲ ਰੂਮ ਤੇ ਐਸਪੀਡੀ ਨੂੰ, ਸੀਆਈ ਨੂੰ, ਸਭ ਨੂੰ ਅਸੀਂ ਦੱਸਦੇ ਆ, ਦੱਸ ਕੇ ਅਸੀਂ ਤੁਰਦੇ ਆ। ਨਾਕਾ ਸਾਨੂੰ ਲਵਾ ਕੇ ਘੇਰ ਲਿਆ ਜਾਂਦਾ, ਉੱਥੋਂ ਆ ਕੇ ਨਾਕੇ ਤੋਂ ਆ ਕੇ ਵੀਹ ਬੰਦੇ ਸਾਨੂੰ ਆ ਕੇ ਚੰਬੜ ਜਾਂਦੇ ਆ, ਕੁੱਟਮਾਰ ਕਰਦੇ ਆ, ਗਲ ਦੱਬਦੇ ਆ, ਘਸੁੰਨ ਮੁੱਕੀਆਂ ਢਿੱਡ 'ਚ ਮਾਰਦੇ ਆ, ਉੱਥੋਂ ਗੱਡੀ ਚੱਕ ਕੇ ਲਿਜਾ ਕੇ ਸਾਨੂੰ ਥਾਣੇ 'ਚ ਬੰਦ ਕਰ ਦਿੰਦੇ ਆ। ਉਸ ਤੋਂ ਬਾਅਦ ਵੀ ਤੁਸੀਂ ਦੇਖੋ ਨਾ, ਉਸ ਤੋਂ ਬਾਅਦ ਇਹ ਸਾਨੂੰ ਆ ਸਾਰੇ ਮੇਰੇ ਕੱਪੜੇ ਪਾੜ ਦਿੰਦੇ ਆ। ਇੱਥੇ ਤੱਕ ਜਦੋਂ ਹਸਪਤਾਲ 'ਚ ਲੈ ਕੇ ਜਾਂਦੇ ਆ, ਕੱਪੜੇ ਮੇਰੇ ਐ ਜਿਹੜੀ ਉਹ ਸਟੈਪਲਾਈਜ਼ਰ ਹੁੰਦੀ ਆ ਉਹਦੇ ਨਾਲ ਸਟੈਪਲਾਈਜ਼ਰ ਨਾਲ ਲਾ ਕੇ ਇੱਥੇ ਸੂਏ ਜੇ ਸੂਏ ਜੇ ਉਹਦੇ ਨਾਲ ਸਿਉਂ ਦਿੰਦੇ ਆ। ਇਹ ਹਸਪਤਾਲ ਦੇ ਵਿੱਚ ਹੀ ਮੈਂ ਆਪਣੀਆਂ ਸੱਟਾਂ ਦਾ ਜ਼ਿਕਰ ਕਰਦਾ ਜਾ ਕੇ ਤਾਂ ਦਸਤਖਤ ਕਰਾਏ, ਕਹਿੰਦੇ ਚਲੋ ਚਲੋ ਚਲੋ, ਉੱਥੋਂ ਖਿੱਚ ਲਿਆਉਂਦੇ ਆ। ਤੇ ਉਹੀ ਡਾਕਟਰ ਜਿਹੜੇ ਹੈਗੇ ਹਸਪਤਾਲਾਂ ਦੇ, ਤੇ ਉਹ ਜਿਹੜੇ ਬੰਦਿਆਂ ਦੀ ਦਾਰੂ ਪੀਤੀ ਹੋਈ ਹੈ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਆ। ਡੀਐਸਪੀ ਦਾ ਬਿਆਨ ਤੁਸੀਂ ਸਭ ਨੇ ਸੁਣਿਆ ਨਾ ਕਿ ਸਾਡੇ ਅਸੀਂ ਮੁਲਾਜ਼ਮਾਂ ਦਾ ਮੁਲਾਹਜ਼ਾ ਕਰਾਇਆ ਪੁਲਿਸ ਵਾਲਿਆਂ ਦਾ, ਤੇ ਉਹ ਸਾਰੇ ਕਲੀਨ ਚਿੱਟ ਆ, ਉਹਨਾਂ ਨੂੰ ਤਾਂ ਦਾਰੂ ਨਹੀਂ ਪੀਤੀ ਉਹਨਾਂ ਨੇ ਤਾਂ। ਹੱਦ ਹੋ ਗਈ ਵੀ ਕਿੱਥੋਂ ਕਿੱਥੋਂ ਇਹ ਕਿਵੇਂ ਕਿਵੇਂ ਆਪਣੇ ਬੰਦਿਆਂ ਨੂੰ ਬਚਾਉਂਦੇ ਆ। ਵੀ ਜੋ ਤੁਸੀਂ ਯਾਰ ਜੁਰਮ ਕ- ਇਹਨਾਂ ਨੂੰ ਐ ਕੋਈ ਨਹੀਂ ਬਾਲ ਨਹੀਂ, ਬੰਦਾ ਮਾਰ ਕੇ ਆ ਜਾਓ, ਅਸੀਂ ਆਪੇ ਸਾਂਭ ਲਾਂਗੇ। ਇਹਦਾ ਮਤਲਬ ਅਫਸਰ ਫਿਰ ਇਹਨਾਂ ਨੂੰ ਮੁਲਾਜ਼ਮਾਂ ਨੂੰ ਇਹ ਕਹਿ ਕੇ ਤੋਰਦੇ ਬੰਦਾ ਮਾਰਦੇ ਹੋ ਵੀ ਐਵੇਂ ਰਿਹਾ। ਬੰਦਾ ਮਾਰਨ ਵਾਲੇ ਦਾ ਸਟਾਰ ਲੱਗਦੇ ਨੇ, ਫੀਤੀਆਂ ਲੱਗਦੀਆਂ ਨੇ, ਡੀਜੀਪੀ ਡਿਸਕਾਂ ਮਿਲਦੀਆਂ ਨੇ।
ਜਿਹੜੇ ਗੋਲੀਆਂ ਮਾਰਦੇ ਆ, ਤੇ ਉਹਨਾਂ ਦੇ ਹੌਸਲੇ ਵਧਣੇ ਹੀ ਆ। ਇਹ ਇਹ ਦੌੜ ਲੱਗੀ ਵੀ ਆ, ਹੋੜ 'ਚ ਨੇ ਇਹ ਸਾਰੇ ਵੀ ਯਾਰ ਉਹ ਤਾਂ ਬੰਦਾ ਕਿਸੇ ਦੇ ਗੋਲੀ ਮਾਰ ਕੇ, ਕਿਸੇ ਨੂੰ ਕੁੱਟਮਾਰ ਕਰਕੇ ਉਹਦਾ ਹੌਲਦਾਰ ਬਣ ਗਿਆ, ਉਹਦਾ ਏਐਸਆਈ ਬਣ ਗਿਆ, ਉਹਦਾ ਸਬ ਇੰਸਪੈਕਟਰ ਬਣ ਗਿਆ, ਇੰਸਪੈਕਟਰ ਬਣ ਗਿਆ, ਆਪਾਂ ਵੀ ਕਰ ਲਈਏ। ਉਹੀ ਕੰਮ ਅੱਸੀ ਨੱਬੇ ਵਾਲਾ ਫੇਰ ਸ਼ੁਰੂ ਕਰ ਲੈਣਾ ਨੇ ਪੰਜਾਬ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ, ਇਹਨਾਂ ਮੁੱਦਿਆਂ ਤੇ ਬਹੁਤ ਗੰਭੀਰ ਮੁੱਦਾ ਇਹ, ਬਹੁਤ ਸੈਂਸਿਟਿਵ ਮੁੱਦਾ ਇਹ। ਸਾਨੂੰ ਸੋਚਣ ਦੀ ਲੋੜ ਆ, ਬੋਲਣ ਦੀ ਲੋੜ ਆ। ਐ ਘਰਾਂ 'ਚ ਬਹਿ ਕੇ ਭੁਲੇਖੇ 'ਚ ਨਾ ਬਹਿ ਜਾਓ ਵੀ ਅਸੀਂ ਸਾਨੂੰ ਕੀ ਹੋਣਾ, ਅਸੀਂ ਤਾਂ ਕਿਹੜਾ ਕਦੇ ਯਾਰ। ਮੰਨ ਲਓ ਜਿਹੜੇ ਬੰਦੇ ਸਾਡੇ ਨਾਲ ਦੋ ਤਿੰਨ ਵਾਰੀ ਗੱਡੀ ਅੱਗੇ ਪਿੱਛੇ ਕਰਕੇ ਸਾਨੂੰ ਸ਼ੀਸ਼ਾ ਲਾ ਕੇ ਗਲਤ ਇਸ਼ਾਰਾ ਕਰਕੇ ਗਾਲ ਕੱਢ ਕੇ ਜਾਂਦੇ ਆ, ਸਾਡੀ ਥਾਂ ਤੇ ਕੋਈ ਵੀ ਬੰਦਾ ਆਪਣੇ ਪਰਿਵਾਰ ਨਾਲ, ਆਪਣੀ ਕੋਈ ਮਾਂ ਭੈਣ ਨਾਲ, ਕੋਈ ਬੇਟੀ ਨਾਲ ਆ ਰਿਹਾ, ਤੇ ਉਹਦੇ ਤੇ ਕੀ ਬੀਤੂਗੀ ਜਦੋਂ ਉਹਨੂੰ ਕੋਈ ਐਂ ਬੰਦਾ ਇਸ਼ਾਰੇ ਕਰਦਾ? ਤਾਂ ਇਹ ਕਿਸੇ ਨਾਲ ਵੀ ਹੋ ਸਕਦਾ। ਰਾਹ ਤੁਰੇ ਜਾਂਦੇ ਨੇ, ਅਸੀਂ ਵੀ ਤਾਂ ਰਾਹ ਹੀ ਜਾਂਦੇ ਸੀ, ਸਾਡਾ ਅਸੀਂ ਆਪਦੀ ਚਾਲ ਤੇ ਆਪਦੀ ਗੱਡੀ ਉਸ ਹਿਸਾਬ ਨਾਲ ਸਪੀਡ ਤੇ ਤੁਰੀ ਆਉਂਦੇ ਹਾਂ। ਅਸੀਂ ਕਿਸੇ ਉਹਨਾਂ ਨੂੰ ਕੋਈ ਮੂਹਰੇ ਨਹੀਂ ਲਾਈ, ਕੋਈ ਉਹਨਾਂ ਨੂੰ ਕੁਛ ਕਿਹਾ ਨਹੀਂ। ਕਾਰਨ ਕੀ? ਦਿਮਾਗ ਦੇ ਵਿੱਚ ਉਹਨਾਂ ਦੇ ਫਤੂਰ ਉਹੀ ਵੀ ਸਾਡੇ ਤਾਂ ਮਗਰ ਅਫਸਰ ਖੜੇ ਆ, ਸਰਕਾਰ ਖੜੀ ਆ ਮਗਰ ਸਾਡੇ ਤਾਂ, ਸਾਡਾ ਕੀ ਕੋਈ ਵਿਗਾੜ ਦੂਗਾ। ਸੋ ਇਨਸਾਫ ਲਈ ਸਾਥ ਦਿਓ। ਕਰਿਆ ਅਦਾਲਤਾਂ ਦਾ ਉਧਰ ਵੀ ਰੁੱਖ ਕਰਿਆ, ਵਕੀਲਾਂ ਨਾਲ ਸਾਰਿਆਂ ਨਾਲ ਹਾਈ ਕੋਰਟ ਗੱਲ ਹੋ ਗਈ ਹੈ, ਇੱਥੇ ਵੀ ਗੱਲ ਹੋ ਗਈ ਹੈ ਵਕੀਲਾਂ ਨਾਲ, ਵਕੀਲ ਆਏ ਵੀ ਸੀ ਰਾਤ ਸਾਡੇ ਕੋਲ। ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਉਹਨਾਂ ਨਾਲ ਵੀ ਗੱਲ ਹੋ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਈ ਵੱਡਾ ਇਕੱਠ ਕਰਕੇ ਇਹ ਪੁਲਿਸ ਜ਼ਬਰ ਦੇ ਖਿਲਾਫ, ਇਹ ਸਰਕਾਰ ਦੀ ਜਿਹੜੀ ਗੁੰਡਾਗਰਦੀ ਆ, ਬੁਰਸ਼ਾਗਰਦੀ ਆ, ਉਹਦੇ ਖਿਲਾਫ ਵੱਡਾ ਇਕੱਠ ਕਰਕੇ ਅਸੀਂ ਅਗਲਾ ਪ੍ਰੋਗਰਾਮ ਦੇਣ ਜਾ ਰਹੇ ਹਾਂ। ਕਿ ਦੱਸੋ ਜੀ ਕਿਉਂ ਰੋਕਿਆ ਗਿਆ? ਤਾਂ ਉਹਨਾਂ ਨੇ ਕਿਹਾ ਰੁਕੋ, ਬਰਨਾਲੇ ਤੋਂ ਸਾਡੇ ਹੋਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਨਿਹਾਲ ਸਿੰਘ ਵਾਲੇ ਹਲਕੇ ਤੋਂ ਆਇਆ। ਮੈਨੂੰ ਗੰਨਾ ਕਿਸਾਨ ਵਾਲੇ ਦੇ ਨਾਂ ਤੇ ਜਾਣਦੇ ਆ, ਬਾਈ ਸਰਬਜੀਤ ਸਿੰਘ ਦੇ ਨਾਂ ਦੇ ਹੁੰਦੇ ਆ, ਠੀਕ ਹੈ ਨਾ? ਤੇ ਬਾਈ ਨੂੰ ਅਸੀਂ ਇਹ ਪੰਜਾਬ ਦੀ ਆਵਾਜ਼ ਆ, ਦਬਣ ਨਹੀਂ ਦਿੰਦੇ ਕਿ ਜੋ ਪ੍ਰੋਗਰਾਮ ਬਾਈ ਦੇਊਗਾ, ਅਸੀਂ ਆਪਦੇ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਇਕੱਠ ਕਰਕੇ ਲੈ ਕੇ ਆਵਾਂਗੇ। ਦਬਣ ਨਹੀਂ ਦਿੰਦੇ, ਜੋ ਮਰਜ਼ੀ ਹੋ ਜੇ, ਸਾਨੂੰ ਅੰਦਰ ਰੱਖ ਲੈਣ, ਜਿੱਥੇ ਮਰਜ਼ੀ ਕਰ ਲੈਣ। ਅਸੀਂ ਕਿਸੇ ਵੀ ਜਿੰਨਾ ਜਿੰਨੇ ਪੰਜਾਬ ਦੇ ਦਰਦੀ, ਅਸੀਂ ਕਿਸੇ ਨੂੰ ਵੀ ਨਹੀਂ ਦਬਣ ਦਿੰਦੇ। ਬਸ ਇੰਨਾ ਹੀ ਕਹਿਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਸੁਖਦੀਪ ਸਿੰਘ ਬਾਬਾ, ਮੈਂ ਫਰੀਦਕੋਟ ਤੋਂ ਆਇਆ ਜੀ ਬਾਈ ਦੇ ਹੱਕ 'ਚ। ਤੇ ਮੈਂ ਤਾਂ ਬਾਈ ਨੂੰ ਇਹੀ ਬੇਨਤੀ ਕਰਨੀ ਚਾਹਣਾ ਵੀ ਅੱਜ ਜਿਹੜਾ ਭਗਵੰਤ ਮਾਨ ਆ, ਬਿਲਕੁਲ ਮੈਂਟਲ ਹੋ ਚੁੱਕਿਆ। ਉਹ ਤੋਂ ਕੁਰਸੀ ਆਪਦੀ ਜਿਹੜੀ ਸਟੇਟ ਆ ਚਲਾਈ ਨਹੀਂ ਜਾ ਰਹੀ।
ਤੇ ਪੰਜਾਬ ਪੁਲਿਸ ਨੂੰ ਉਹਨੇ ਇੰਨੀ ਕੁ ਜ਼ਿਆਦਾ ਖੁੱਲ੍ਹ ਦਿੱਤੀ ਵੀ ਹੈ ਵੀ ਜਿਹਨੂੰ ਮਰਜ਼ੀ ਚੱਕ ਕੇ ਚੱਡੇ ਪਾੜ ਦਿਓ, ਜਿਹਨੂੰ ਮਰਜ਼ੀ ਚੱਕ ਕੇ ਕਰੰਟ ਲਾ ਲਓ, ਜਿੱਥੇ ਮਰਜ਼ੀ ਕੋਈ ਕੇਸ ਪਾ ਦਿਓ। ਕੋਈ ਵੀ ਕਿਸੇ ਵੀ ਮੰਤਰੀ ਦਾ, ਅਫਸਰ ਦਾ ਕੰਟਰੋਲ ਨਹੀਂ ਹੈਗਾ ਅੱਜ ਪੰਜਾਬ 'ਚ ਤੇ ਕਾਨੂੰਨ ਬਿਲਕੁਲ ਖਤਮ ਹੋ ਚੁੱਕਿਆ। ਤੁਸੀਂ ਵੇਖੋ, ਰੋਜ਼ ਇੱਕ ਨਾ ਇੱਕ ਗੋਲੀ ਚੱਲਦੀ ਹੈ, ਕੋਈ ਕਤਲ ਹੋ ਜਾਂਦਾ ਤੇ ਨਜੈ- ਪੁਲਿਸ ਜਿਹੜੀ ਆ ਆਪਦੀਆਂ ਮਨਮਾਨੀਆਂ ਕਰ ਰਹੀ ਹੈ, ਨਜਾਇਜ਼ ਲੋਕਾਂ ਨੂੰ ਚੱਕ ਚੱਕ ਕੇ ਮਾਰ ਰਹੀ। ਹੁਣ ਆਪ ਵੇਖੋ ਤੁਸੀਂ, ਇੱਕ ਜਿਹੜਾ ਬੰਦਾ ਇੰਨੇ ਸਾਲਾਂ ਤੋਂ ਪੰਜਾਬ ਨਾਲ ਲੜ ਰਿਹਾ, ਇਹੋ ਜਿਹੇ ਬੰਦਿਆਂ ਨੂੰ ਜੇ ਪੁਲਿਸ ਕੁੱਟ ਕੁੱਟ ਰਹੀ ਹੈ ਤੇ ਆਮ ਬੰਦੇ ਦਾ ਤਾਂ ਇੱਥੇ ਕੋਈ ਵਜੂਦ ਹੀ ਹੈ ਨਹੀਂ। ਉਹਨੂੰ ਤਾਂ ਚੱਕ ਕੇ ਜਦੋਂ ਮਰਜ਼ੀ ਚੱਡੇ ਪਾੜ ਦੇ। ਫੇਰ ਕੋਈ ਐਸਐਸਪੀ, ਕੋਈ ਡੀਆਈਜੀ ਤੱਕ ਦਾ ਲੈ- ਅਫਸਰ ਅਧਿਕਾਰੀ ਜਵਾਬਦੇਹ ਨਹੀਂ, ਜਿੱਥੇ ਮਰਜ਼ੀ ਤੁਸੀਂ ਬੂਹੇ ਖੜਕਾਈ ਚੱਲੋ। ਇੱਥੋਂ ਤੱਕ ਜਿਹੜੀ ਇਹ ਸਰਕਾਰ ਅੱਜ ਨਾਕਾਮ ਹੋ ਚੁੱਕੀ ਹੈ। ਤੇ ਮੈਂ ਬਾਈ ਨੂੰ ਵੀ ਬੇਨਤੀ ਕੀਤੀ ਹੈ, ਮੈਂ ਕਿਹਾ ਹੁਣ ਆਪਾਂ ਇੱਕ ਤਾਂ ਬ- ਬਰਨਾਲੇ ਜਦੋਂ ਇਹ ਕ- ਬਾਈ ਜੋ ਮਰਜ਼ੀ ਕਾਲ ਦੇਣਗੇ, ਅਸੀਂ ਨਾਲ ਆ। ਮੈਂ ਫਰੀਦਕੋਟ ਤੋਂ ਵੱਧ ਤੋਂ ਵੱਧ ਬੰਦੇ ਲੈ ਕੇ ਆਉਂਗਾ। ਤੇ ਦੂਜੀ ਗੱਲ, ਆਪਾਂ ਪੁਲਿਸ ਮੁਕਤ ਪੰਜਾਬ ਮਿਸ਼ਨ ਚਲਾਈਏ। ਆ ਝਾੜੂ ਮੁਕਤ ਤਾਂ ਲੋਕਾਂ ਨੇ ਚਲਾ ਹੀ ਦੇਣਾ ਤੇ ਨਾਲ ਪੁਲਿਸ ਮੁਕਤ ਪੰਜਾਬ ਵੀ ਚਲਾਉਣਾ ਪੈਣਾ, ਜਿਹੜੀ ਪੁਲਿਸ ਜਾਲਮ ਬਣਾਤੀ ਹੈ ਭਗਵੰਤ ਮਾਨ ਨੇ।
ਸੱਟਾਂ ਬਾਰੇ ਬਰਨਾਲਾ ਸਿਵਲ ਹਸਪਤਾਲ ਡਾਕਟਰ ਨੂੰ ਦੇਖੋ, ਇੱਕ ਵਾਰੀ ਜਿਹੜੀ ਸਾਰੀ ਘਟਨਾ ਹੋਈ ਆ, ਜੋ ਜੋ ਉੱਥੇ ਹੋਇਆ ਵਾਪਰਿਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੈਂ ਆਪਣੇ ਬਿਆਨ ਦੇ ਵਿੱਚ, ਜਿਹੜਾ ਮੇਰਾ ਬਿਆਨ ਅੱਜ ਸ਼ਾਇਦ ਤਪਾ ਪੁਲਿਸ ਸੀਗੀ, ਕਿਉਂਕਿ ਤਪੇ ਥਾਣੇ ਦੇ ਅੱਗੇ ਸਾਰੀ ਇਹ ਘਟਨਾ ਵਾਪਰੀ ਹੈ। ਤਪੇ ਥਾਣੇ ਦੇ ਅੱਗੇ ਸਾਨੂੰ ਸਾਡੀ ਕੁੱਟਮਾਰ ਹੋਈ ਹੈ, ਉੱਥੋਂ ਸਾਨੂੰ ਚੱਕ ਕੇ ਲੈ ਗਏ ਆ। ਉਹ ਸਾਰਾ ਮੈਂ ਆਪਣਾ ਜਿਹੜਾ ਬਿਆਨ, ਕੌਣ ਕੌਣ ਮੁਲਾਜ਼ਮ ਸੀ, ਕਿਹੜੇ ਕਿਹੜੇ ਨੇ ਕੀ ਕੀ ਕੀਤਾ, ਉਹ ਆਪਣਾ ਬਿਆਨ ਮੈਂ ਇਹਨਾਂ ਨੂੰ ਅੱਜ ਲਿਖਾਤਾ। ਤੇ ਦੇਖਦੇ ਹਾਂ ਕਿ ਅੱਗੇ ਇਹ ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਹਰ ਵਾਰੀ ਇਹ ਪ੍ਰਸ਼ਾਸਨ ਆਪਣੇ ਹੀ ਮਤਲਬ ਕਿ ਮੁਲਾਜ਼ਮਾਂ ਨੂੰ ਤਾਂ ਬਚਾਉਂਦੇ ਹੀ ਆਏ ਨੇ, ਤੇ ਪਰ ਅਸੀਂ ਇਸ ਘਟਨਾ ਨੂੰ ਅੰਜਾਮ ਤੱਕ ਲਿਜਾ ਕੇ ਛੱਡਾਂਗੇ, ਚਾਹੇ ਹਾਈ ਕੋਰਟ, ਸੁਪਰੀਮ ਕੋਰਟ, ਕਿਤੇ ਵੀ ਜਾਣਾ ਪਵੇ। ਇਹ ਜਿਹੜੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੈ, ਜਿਹੜੀ ਬੁਰਸ਼ਾਗਰਦੀ ਕੀਤੀ ਹੈ, ਧੱਕੇਸ਼ਾਹੀ, ਜਿਹੜਾ ਜ਼ਬਰ ਕੀਤਾ, ਅਸੀਂ ਚਾਹੁੰਦੇ ਹਾਂ ਇਹ ਤਾਂ ਇਹਨਾਂ ਨੇ ਰੋਜ਼ ਦਾ ਕੰਮ ਫੜ ਲਿਆ। ਖਾਸ ਤੌਰ ਤੇ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਇਸ ਵੇਲੇ ਹਾਲਾਤ ਇਹ ਬਣੇ ਹੋਏ ਆ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਸਿੱਖਾਂ ਦੇ ਮੁੰਡਿਆਂ ਨੂੰ ਗੈਂਗਸਟਰ ਕਹਿ ਕੇ ਗੋਲੀਆਂ ਮਾਰ ਕੇ ਝੂਠੇ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ। ਸਿੱਖਾਂ ਦੇ ਮੁੰਡਿਆਂ ਦੇ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਰੋਜ਼। ਅੱਜ ਵੀ ਇੱਕ ਮੈਂ ਤੜਕੇ ਖਬਰ ਦੇਖ ਰਿਹਾ ਸੀਗਾ ਕਿ ਇੱਕ ਗੈਂਗਸਟਰ ਸੀ ਜੀ, ਪੁਲਿਸ ਦੀ ਗੱਡੀ 'ਚ ਉਤਰ ਕੇ ਭੱਜ ਗਿਆ, ਉਹਦੇ ਗੋਲੀ ਮਾਰਤੀ। ਜੇ ਇੱਕੋ ਹੀ ਕਹਾਣੀ ਹਰ ਵਾਰੀ ਕਿਉਂ ਹੁੰਦੀ ਹੈ ਕਿ ਜੀ ਅਸੀਂ ਰਿਕਵਰੀ ਕਰਾਉਣ ਗਏ, ਇਹਨਾਂ ਨੇ ਉੱਥੋਂ ਅਸਲਾ ਕੱਢਿਆ, ਸਾਡੇ ਗੋਲੀ ਚਲਾ ਦਿੱਤੀ, ਸਾਡੇ ਪੱਗ 'ਚ ਪੁਲਿਸ ਵਾਲੇ ਦੇ ਫਾਇਰ ਵੱਜ ਗਿਆ, ਅਸੀਂ ਜਵਾਬੀ ਕਾਰਵਾਈ 'ਚ ਲੱਤ 'ਚ ਗੋਲੀ ਮਾਰੀ, ਪੱਟ 'ਚ ਮਾਰੀ ਜਾਂ ਬੰਦਾ ਮਾਰਤਾ। ਇਹ ਜਿਹੜਾ ਦੌਰ ਚੱਲ ਪਿਆ, ਸਾਨੂੰ ਇਹਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਆ। ਕੱਲ੍ਹ ਖਰੜ ਦੀ ਗੱਲ ਹੈ, ਇੱਕ ਨਿਹੰਗ ਸਿੰਘ ਨੂੰ ਕੁੱਟਿਆ ਗਿਆ ਪੁਲਿਸ ਵੱਲੋਂ ਤੇ ਇੱਕ ਬੀਬੀ ਦੇ ਥੱਪੜ ਕਿਵੇਂ ਮਾਰ ਰਿਹਾ, ਉਹ ਵੀਡੀਓ ਵਾਇਰਲ ਹੋਈ ਹੈ ਪੁਲਿਸ ਵਾਲਾ। ਯਾਰ ਤੁਹਾਡੇ ਵੀ ਸਿਰਾਂ ਤੇ ਪੱਗ ਹੈ, ਤੁਹਾਡੇ ਵੀ ਜਿੰਨਾ ਤੁਸੀਂ ਬੀਬੀਆਂ ਨੇ ਐ ਥੱਪੜ ਮਾਰਦੇ ਆ, ਉਹ ਤੁਹਾਡੀ ਮਾਂ ਵਰਗੀ ਆ, ਤੁਹਾਡੇ ਵੀ ਘਰੇ ਮਾਵਾਂ ਨੇ, ਤੁਹਾਡੇ ਵੀ ਪਰਿਵਾਰ ਨੇ।
ਜਿਹੜੇ ਇੰਨੀ ਛੂਟ ਤੇ ਇੰਨੀ ਖੁੱਲ੍ਹ ਦੇ ਰੱਖੀ ਆ ਪੁਲਿਸ ਨੂੰ ਵੀ ਜੋ ਮਰਜ਼ੀ ਕਰੋ, ਜਿਹੜਾ ਬੋਲਦਾ ਕਰਦਾ ਜਿਹਨੂੰ ਮਰਜ਼ੀ ਦੱਬਣਾ ਦੱਬ ਦਿਓ, ਪਰਚਾ ਦੇ ਦਿਓ, ਗੋਲੀ ਮਾਰ ਦਿਓ। ਗੋਲੀਆਂ ਮਾਰਨੀਆਂ ਤਾਂ ਆਮ ਹੋ ਗਈਆਂ ਗੱਲਾਂ, ਕੋਈ ਪੁੱਛ ਹੀ ਨਹੀਂ ਰਿਹਾ। ਕਿੱਥੇ ਹੈ ਮਨੁੱਖੀ ਅਧਿਕਾਰ ਕਮਿਸ਼ਨ, ਹਿਊਮਨ ਰਾਈਟ ਦੀ ਆਪਾਂ ਗੱਲ ਕਰਦੇ ਹਾਂ, ਕਿੱਥੇ ਨੇ ਸਾਡੀਆਂ ਅਦਾਲਤਾਂ ਸੋ ਮੋਟੋ ਨੋਟਿਸ ਲੈਂਦੀਆਂ ਜਿਹੜੀਆਂ ਆ, ਕਿੱਥੇ ਉਹ ਦਿਖ ਹੀ ਨਹੀਂ ਰਿਹਾ। ਤੇ ਨਾ ਹੀ ਸਾਡੇ ਕੋਈ ਇਸ ਵੇਲੇ ਹਾਲਾਤ ਇਹ ਬਣੇ ਆ, ਕੋਈ ਵਿਰੋਧੀ ਧਿਰ ਦੇ ਬੰਦੇ, ਕੋਈ ਕਾਂਗਰਸੀ, ਕੋਈ ਅਕਾਲੀ, ਕੋਈ ਹੋਰ, ਇਹਨਾਂ ਮੁੱਦਿਆਂ ਤੇ ਅਸੀਂ ਕਿਉਂ ਨਹੀਂ ਬੋਲ, ਨਾ ਸਾਡੇ ਲੋਕ ਬੋਲ ਰਹੇ ਆ। ਅੱਜ ਅਸੀਂ ਚੁੱਪ ਹਾਂ, ਕੱਲ੍ਹ ਨੂੰ ਸਾਨੂੰ ਜਿੱਥੇ ਮਰਜ਼ੀ ਲਿਜਾ ਕੇ ਇਹ ਕੁੱਟਮਾਰ ਕਰਕੇ ਪਰਚਾ ਦੇ ਕੇ ਝੂਠਾ ਅੰਦਰ ਸਿੱਟ ਦੇਣਗੇ, ਜਿਹਦੇ ਮਰਜ਼ੀ ਗੋਲੀ ਮਾਰ ਦੇਣਗੇ, ਤੁਹਾਡੀ ਤਾਂ ਵਾਰੀ ਆ ਹੀ ਜਾਣੀ ਆ, ਕੀ ਕਰੋਗੇ? ਇਹੀ ਗੱਲਾਂ ਤਾਂ ਜਿੱਦੇ ਸਾਨੂੰ ਚੱਕ ਕੇ ਲਗਏ ਆ, ਸ਼ਰੇਆਮ ਉਹ ਹੌਲਦਾਰ ਬਲਵਿੰਦਰ ਸਿੰਘ ਕਹਿ ਰਿਹਾ ਕਿ ਤੁਹਾਨੂੰ ਨਹੀਂ ਪਤਾ ਕਿੰਨੇ ਅੱਤਵਾਦ ਵੇਲੇ ਅਸੀਂ ਖਪਾਤੇ, ਕਿੰਨਿਆਂ ਨੂੰ ਅਸੀਂ ਹੁਣ ਮੁਕਾਬਲੇ 'ਚ ਮਾਰ ਦਿੰਦੇ ਹਾਂ, ਤੁਸੀਂ ਸਾਡਾ ਹੀ ਕਰਾ ਦੋਗੇ, ਕੀ ਕਰ ਲਿਆ ਅੱਗੇ ਤੁਸੀਂ ਪੁਲਿਸ ਦਾ, ਤੁਹਾਨੂੰ ਨਹੀਂ ਪਤਾ ਪੁਲਿਸ ਦੇ ਹੱਥ ਕਿੰਨੇ ਲੰਮੇ ਹੁੰਦੇ ਆ। ਇਹੋ ਜਿਹੀਆਂ ਧਮਕੀਆਂ ਜੇ ਮੇਰੇ ਵਰਗੇ ਬੰਦੇ ਨੂੰ ਬਿਠਾ ਕੇ ਉੱਥੇ ਦਿੰਦੇ ਆ, ਆਮ ਲੋਕਾਂ ਦਾ ਹਸ਼ਰ ਇਹ ਕੀ ਕਰਦੇ ਹੋਣਗੇ? ਤੇ ਇਸ ਕਰਕੇ ਸਾਨੂੰ ਅਪੀਲ ਆ, ਮੈਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਇਕੱਠ ਵੀ ਸੱਦਾ ਰਹੇ ਹਾਂ। ਉਦੋਂ ਪਹਿਲਾਂ ਅਸੀਂ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਉਹ ਪੀਲੀਭੀਤ ਦੇ ਵਿੱਚ ਤਿੰਨ ਮੁੰਡਿਆਂ ਦਾ ਝੂਠਾ ਐਨਕਾਊਂਟਰ ਹੋਇਆ, ਇੱਥੋਂ ਲਿਜਾ ਕੇ ਚੱਕ ਕੇ ਮੁੰਡੇ ਪੀਲੀਭੀਤ ਯੂਪੀ 'ਚ ਮਾਰਤੇ ਮੁਕਾਬਲੇ 'ਚ ਬਣਾ ਕੇ। ਅਸੀਂ ਉਹ ਸਾਰੇ ਪਰਿਵਾਰਾਂ ਨੂੰ ਅਪੀਲ ਕਰਦੇ ਹਾਂ ਜਿਨ੍ਹਾਂ ਦੇ ਮੁੰਡੇ ਮਾਰੇ ਗਏ ਆ, ਜਿਨ੍ਹਾਂ ਦੇ ਇਹ ਮੁੰਡਿਆਂ ਨੌਜਵਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰ ਰਹੇ ਆ, ਵੀ ਸਾਡੇ ਨਾਲ ਸੰਪਰਕ ਕਰੋ, ਆਪਾਂ ਇਹ ਬੁਰਛਾਗਰਦੀ ਨੂੰ ਇਹਨਾਂ ਨੂੰ ਨੱਥ ਪਾਈਏ ਜਿਹੜਾ ਜ਼ਬਰ ਇਹ ਪੁਲਿਸ ਹੁਣ ਢਾਹ ਰਹੀ ਆ। ਤੇ ਮੈਂ ਅਪੀਲ ਕਰਦਾ ਵੀ ਸਾਡੀਆਂ ਅਦਾਲਤਾਂ ਨੂੰ, ਮਾਣਯੋਗ ਅਦਾਲਤਾਂ ਨੂੰ ਵੀ ਸੋ ਮੋਟੋ ਨੋਟਿਸ ਲੈਣਾ ਚਾਹੀਦਾ ਇਹਨਾਂ ਮੁੱਦਿਆਂ ਦੇ ਉੱਤੇ, ਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਵੀ ਨੋਟਿਸ ਲੈਣਾ ਚਾਹੀਦਾ ਵੀ ਇਹ ਬਹੁਤ ਗੰਭੀਰ ਮਸਲੇ ਆ, ਕਿਸੇ ਨੂੰ ਮਾਰ ਦੇਣਾ। ਤੁਸੀਂ ਦੇਖੋ ਜਿੱਦੇ ਉਹ ਪਟਿਆਲੇ ਮੁੰਡਾ ਮਾਰਿਆ ਝੂਠੇ ਮੁਕਾਬਲੇ 'ਚ ਇਹਨਾਂ ਨੇ, ਜਿਹ 'ਚੋਂ ਚਾਰ ਜਣੇ ਪੁਲਿਸ ਵਾਲੇ ਫਸੇ ਆ। ਜਿਵੇਂ ਦਰਿੰਦਗੀ ਦੀ ਮੈਂ ਗੱਲ ਕਰਦਾ, ਜਿਵੇਂ ਕੋਈ ਸ਼ਿਕਾਰ ਨਹੀਂ, ਸ਼ਿਕਾਰ ਖੇਡਣ ਜਾਂਦਾ ਸ਼ਿਕਾਰੀ, ਤੇ ਉਹ ਐਂ ਨਾਲ ਦਿਆਂ ਨੂੰ ਕਹਿੰਦਾ ਦੂਜੇ ਸ਼ਿਕਾਰੀਆਂ ਨੂੰ ਵੀ ਲੈ ਠਾ ਲਿਆ ਸ਼ਿਕਾਰ, ਤੂੰ ਨਿਸ਼ਾਨਾ ਲਾਏਂਗਾ ਕਿ ਮੈਂ ਲਾਵਾਂ, ਤੂੰ ਲਾਏਂਗਾ ਕਿ ਮੈਂ ਲਾਵਾਂ। ਉਹ ਜਦੋਂ ਮੁੰਡਾ ਹੱਥ ਖੜੇ ਕਰਕੇ ਬਾਹਰ ਆਉਂਦਾ ਨਾ, ਗੱਡੀ ਚੋਂ ਕੱਢ ਲੈਂਦੇ ਆ, ਤੇ ਐਂ ਇੱਕ ਦੂਜੇ ਨੂੰ ਨਾਲ ਦੇ ਨੂੰ ਕਹਿੰਦਾ ਵੀ ਤੂੰ ਮਾਰੇਂਗਾ ਕਿ ਮੈਂ ਮਾਰਾਂ, ਤੂੰ ਮਾਰੇਂਗਾ ਕਿ ਮੈਂ ਮਾਰਾਂ। ਉਹਨੂੰ ਮੂਧਾ ਪਾ ਕੇ ਉਹਦੇ ਪਿੱਛੇ ਸਿਰ 'ਚ ਗੋਲੀਆਂ ਮਾਰਤੀਆਂ, ਉਹਦੇ ਢੂਹੀ 'ਚ ਗੋਲੀਆਂ ਮਾਰ ਕੇ ਮਾਰਤਾ। ਇੱਕੋ ਇੱਕ ਪਰਿਵਾਰ ਦਾ ਜਵਾਕ ਸੀ, ਉਹਦਾ ਤਬਾਹ ਕਰਤਾ ਇਹਨਾਂ ਨੇ ਖਾਨਦਾਨ। ਤੁਸੀਂ ਦੇਖੋ ਇੰਨੀ ਦਰਿੰਦਗੀ ਯਾਰ, ਤੁਸੀਂ ਆਪਾਂ ਕੋਈ ਕੀੜੀ ਪੈਰ ਥੱਲੇ ਆ ਜਾਏ ਉਹਦਾ ਵੀ ਬੰਦਾ ਅਫਸੋਸ ਕਰਦਾ, ਤੇ ਇਹਨਾਂ ਨੂੰ ਕੀੜੀ ਜਿੰਨਾ ਵੀ ਅਫਸੋਸ ਨਹੀਂ ਬੰਦਾ ਮਾਰਨ ਦਾ। ਜੇ ਤੁਹਾਡੇ ਕੋਲੇ ਅਦਾਲਤਾਂ ਨੇ, ਤੁਹਾਡੇ ਕੋਲੇ ਕਾਨੂੰਨ ਹੈ, ਤੁਹਾਡੇ ਕੋਲੇ ਜੇਲ੍ਹਾਂ ਬਣੀਆਂ ਨੇ, ਤੁਸੀਂ ਜਿਹੜਾ ਬੰਦਾ ਕ੍ਰਾਈਮ ਕਰਦਾ ਉਹਨੂੰ ਫੜ ਕੇ ਅੰਦਰ ਦੇ ਦਿਓ, ਪਰਚਾ ਦੇ ਦਿਓ, ਪਰ ਮਾਰਨ ਦਾ ਅਧਿਕਾਰ ਕਿਹਨੇ ਦਿੱਤਾ? ਸੋ ਇਹ ਬਚ ਚੁੱਕਿਆ ਬਹੁਤ, ਅੱਸੀ ਨੱਬੇ ਵਾਲਾ ਦੌਰ ਇਹਨਾਂ ਨੇ ਸ਼ੁਰੂ ਕਰਤਾ ਦੁਬਾਰੇ ਇਹ ਸਰਕਾਰ ਨੇ। ਖਾਸ ਤੌਰ ਤੇ ਦੇਖੋ ਪੰਜਾਬ ਦਾ ਮੁੱਖ ਮੰਤਰੀ ਜਿਹੜੇ ਇੱਥੋਂ ਮੁੰਡਿਆਂ ਦੇ ਕੋਈ ਮੁਕਾਬਲੇ ਬਣਾਉਂਦੇ ਆ ਨਾ ਪੁਲਿਸ ਅਫਸਰ ਜਾਂ ਮੁਲਾਜ਼ਮ ਹੋਰ ਛੋਟੇ, ਉਹਨਾਂ ਦਾ ਨਾਂ ਨਾਮਜ਼ਦ ਕਰਕੇ ਰਾਸ਼ਟਰਪਤੀ ਅਵਾਰਡ ਲਈ ਭੇਜਿਆ ਜਾਂਦਾ।
ਹੈਰਾਨੀ ਦੀ ਗੱਲ ਹੈ ਵੀ ਜਿਹੜੇ ਨੇ ਜਿਹੜਾ ਬੰਦ ਜਿਵੇਂ ਉਹ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਅੱਸੀ ਨੱਬੇ ਦੇ ਦੌਰ 'ਚ ਕਿਸੇ ਨੇ ਮੈਨੂੰ ਗੱਲ ਸੁਣਾਈ, ਇੱਕ ਡੀਐਸਪੀ ਕਿਸੇ ਐਸਐਚਓ ਨੂੰ ਕਹਿ ਰਿਹਾ, ਨਾ ਡੀਐਸਪੀ ਕਿਸੇ ਸਬ ਇੰਸਪੈਕਟਰ ਨੂੰ ਕਹਿ ਰਿਹਾ ਵੀ ਐਂ ਕਰਕੇ ਕਿਵੇਂ ਆ ਤੇਰੇ ਹਾਲੇ ਇੰਸਪੈਕਟਰ ਵਾਲਾ ਰੈਂਕ ਵਧਿਆ ਨਹੀਂ। ਉਹ ਕਹਿੰਦਾ ਜੀ ਬਸ ਦੋ ਕੁ ਦੀ ਘਾਟ ਹੈ, ਦੋ ਦੋ ਦੀ ਗਿਣਤੀ ਘਟਦੀ ਹੈ। ਕਹਿੰਦਾ ਲਿਆ ਦੋ ਮੇਰੇ ਕੋਲ ਫੜੇ ਫੜੇ ਪਏ ਆ, ਬਣਾ ਮੁਕਾਬਲਾ ਦੇ ਸਟਾਰ ਲਵਾ ਲਾ। ਐਂ ਮਾਰਦੇ ਰਹੇ ਆ ਬੰਦਿਆਂ ਨੂੰ। ਉਹੀ ਕੰਮ ਜਿਹੜਾ ਦੁਬਾਰੇ ਫਿਰ ਸ਼ੁਰੂ ਕਰਤਾ ਕਿ ਕਿੱਥੇ ਸਾਡੀਆਂ ਸਿੱਖ ਸੰਸਥਾਵਾਂ, ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਅਕਾਲ ਤਖਤ ਦੇ ਜਥੇਦਾਰ ਸਾਰੇ ਚੁੱਪ ਨੇ ਇਹ ਮੁੱਦਿਆਂ ਤੇ ਯਾਰ। ਨਾਲੇ ਜਿਹਨੂੰ ਮਰਜ਼ੀ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ। ਜੇ ਮੈਨੂੰ ਗੱਡੀ 'ਚ ਬਿਠਾ ਕੇ, ਗੱਡੀ ਰੋਕ ਕੇ ਬਲਵਿੰਦਰ ਸਿੰਘ ਇਹ ਗੱਲ ਕਹਿੰਦਾ ਕਿ ਮਾਰ ਕੇ ਗੋਲੀ ਟਪਾ ਦਿਆਂ, ਕੀ ਕਰ ਲਓਗੇ ਸਾਡਾ? ਤਾਂ ਆਮ ਬੰਦਿਆਂ ਦਾ ਵੀਰ ਮੇਰਾ ਕੀ ਬਣੂ? ਤੇ ਇਸ ਕਰਕੇ ਮੇਰੀ ਅਪੀਲ ਆ ਵੀ ਲੋਕੋ ਇਸ ਮੁੱਦੇ ਤੇ ਵੱਧ ਤੋਂ ਵੱਧ ਇਕੱਠੇ ਹੋਵੋ। ਮੈਂ ਆਪਣੇ ਲਈ ਨਹੀਂ ਕਹਿੰਦਾ, ਆਪਣੀ ਲੜਾਈ ਤਾਂ ਮੈਂ ਲੜਨ ਜਾਣਦਾ, ਮੈਂ ਲੜੂੰਗਾ। ਜੇ ਮੈਂ ਪੰਜਾਬ ਦੀ ਲੜਾਈ ਲੜ ਸਕਦਾ, ਮੈਂ ਦੂਜਿਆਂ ਖਾਤਰ ਖੜਦਾ ਨਾ, ਮੈਂ ਆਪਦੇ ਲਈ ਵੀ ਸਿਰ ਧੜ ਦੀ ਲਾ ਕੇ ਖੜੂੰਗਾ, ਪਿੱਛੇ ਪਿੱਛੇ ਨਹੀਂ ਮੈਂ ਹਟਦਾ। ਜਿੱਥੋਂ ਜਿਹੜੀਆਂ ਅਦਾਲਤਾਂ ਤੱਕ ਜਾਣਾ ਪਿਆ ਜਾਊਂਗਾ। ਤੇ ਇਹ ਜਿਹੜਾ ਜੋ ਕੁਝ ਮੇਰੇ ਨਾਲ ਸਾਡੇ ਨਾਲ ਵਾਪਰਿਆ, ਉਹਨੂੰ ਅਸੀਂ ਇੱਕ ਕਾਨੂੰਨ ਦੇ ਕਟਹਿਰੇ 'ਚ ਲਿਆ ਕੇ ਖੜਾ ਕਰਾਂਗੇ ਹੀ ਕਰਾਂਗੇ। ਪਰ ਮੈਂ ਕਹਿੰਦਾ ਤੁਹਾਡੇ ਨਾਲ ਨਾ ਕਿਸੇ ਨਾਲ ਇਹੋ ਜਿਹੀ ਵਾਪਰ ਜੇ, ਤੁਸੀਂ ਸਾਡੇ ਨਾਲ ਆ ਕੇ ਸਾਥ ਦਿਓ।